ਭੂਮੀ ਵੀ ਬੰਦੇ 'ਚ ਹੈ, ਗਗਨ ਵੀ ਬੰਦੇ 'ਚ ਹੈ, ਵਾਯੂ ਵੀ ਬੰਦੇ 'ਚ ਹੈ, ਜੀ। ਅਗਨੀ ਵੀ ਬੰਦੇ 'ਚ ਹੈ, ਨੀਰ ਵੀ ਬੰਦੇ 'ਚ ਹੈ। ਇਹੀ ਪੰਜ ਤੱਤ ਹੈ ਜੀ।
ਹਾਂਜੀ, ਹਾਂਜੀ।
ਜਰਾ ਭਗਵਾਨ ਦੀ ਪਰਿਭਾਸ਼ਾ ਕਰੋ, ਭੱਬੇ ਤੋਂ ਭੂਮੀ, ਗੱਗੇ ਤੋਂ ਗਗਨ, ਬੱਬੇ ਤੋਂ ਵਾਯੂ, ਆ ਤੋਂ ਅਗਨੀ, ਨੰਨੇ ਤੋਂ ਨੀਰ। ਉਹ ਬੰਦਿਆ, ਰੱਬ ਤੇਰੇ ਤੋਂ ਵੱਖ ਨਹੀਂ, ਤੇਰੇ ਕੋਲ ਵੇਖਣ ਵਾਲੀ ਅੱਖ ਨਹੀਂ।
ਕਮਾਲ।
ਗੁਜਰੀ ਮਾਤਾ ਜੀ ਨੇ ਵਾਂਗ ਲੁਟਾ ਆਪਣੀ, ਸੰਦੂਰ ਰੱਖ ਲਿਆ ਇਹਨਾਂ ਬੇਗਾਨੀਆਂ ਦਾ। ਕਿਹੜੀ ਕੌਮ ਹੈ ਜੋ ਕਰਜ਼ਾ ਉਤਾਰ ਸਕੂ ਸਿੱਖ ਧਰਮ ਦੀਆਂ ਇਹਨਾਂ ਕੁਰਬਾਨੀਆਂ ਦਾ, ਸਿੱਖ ਧਰਮ ਦੀਆਂ ਇਹਨਾਂ ਕੁਰਬਾਨੀਆਂ ਦਾ?
ਵੈਸੇ ਤੁਸੀਂ ਬ੍ਰਾਹਮਣ ਹੋ ਜੀ?
ਮੈਂ ਬ੍ਰਾਹਮਣ ਹਾਂ ਜੀ।
ਦੇਖੋ ਜੀ, ਇੱਕ ਬ੍ਰਾਹਮਣ ਨੂੰ ਅੱਜ ਲਾਹਨਤਾਂ ਪੈਂਦੀਆਂ ਜੀ ਵੀ ਗੰਗੂ ਭਾਈ ਬ੍ਰਾਹਮਣ ਆ, ਤੂੰ ਕੀ ਕਰਤਾ? ਤੇ ਇੱਕ ਬ੍ਰਾਹਮਣ ਉਹ ਆ ਜੀ ਜਿਹੜਾ ਅੱਜ ਗੁਰੂ ਸਾਹਿਬ ਦੀ ਉਸਤਤ ਲਿਖਦਾ ਲਿਖਦਾ ਕਹਿੰਦਾ ਏ ਵੀ ਭਾਈ ਮੈਂ ਤਾਂ ਭਾਵੁਕ ਹੋ ਜਾਂਦਾ, ਜਿਗਰਾ ਚਾਹੀਦਾ ਏ ਲਿਖਣ ਨੂੰ।
ਉਹ ਕਹਿੰਦੇ ਗੁਰੂ ਗੁਰੂ ਤਾਂ ਹਰ ਕੋਈ ਕਹਿੰਦਾ ਹੈ। ਗੁਰੂ ਦੇ ਹੋ ਕੇ ਰਹਿਣਾ ਸਿੱਖੋ। ਕਿਸੇ ਦੁਖੀ ਦਾ ਦਰਦ ਵੇਖ ਕੇ ਸੀਨੇ ਉੱਤੇ ਸਹਿਣਾ ਸਿੱਖੋ। ਅੰਮ੍ਰਿਤ ਪੀ ਕੇ ਅੰਮ੍ਰਿਤ ਵਰਗਾ ਬੋਲ ਜ਼ਬਾਨੋਂ ਕਹਿਣਾ ਸਿੱਖੋ। ਜੇ ਲੈਣਾ ਬਾਬੇ ਨਾਨਕ ਦੇ ਦਰ ਤੋਂ, ਬਾਨਾ ਵੀ ਭਾਈ ਲਹਿਣਾ ਸਿੱਖੋ।
ਓਹੋ, ਵਾਹਿਗੁਰੂ, ਵਾਹਿਗੁਰੂ।
ਦੇਖੋ ਨਾ, ਇਹ ਰਾਵਣ ਦਾ ਪੁਤਲਾ ਫੂਕਦੇ, ਗਲਤ ਹੈ। ਜੀ। ਸੁਣੋ ਕਿਉਂ ਗਲਤ ਹੈ। भूखे को थोड़ा भोजन दे, मां जग में रहे सुहाग तेरा। ਚਾਰ ਵੇਦ ਛੇ ਸ਼ਸਤਰਾਂ ਦਾ ਗਿਆਤਾ ਸੀਤਾ ਨੂੰ ਵਰਦਾਨ ਦੇ ਇਹ ਗੱਲ ਕਹਿ ਰਿਹਾ। ਉਹ ਸੀਤਾ ਤੇ ਬੁਰੀ ਦ੍ਰਿਸ਼ਟੀ ਰੱਖੂ? ਇਹ ਤਾਂ ਪਾਪੀ ਲੋਕ ਹੈ ਜਿਹੜੇ ਉਹਦਾ ਪੁਤਲਾ ਫੂਕਦੇ ਆ। ਵੀਰ ਜੀ, ਮਨਾਂ ਦੀ ਚਾਹ ਮੁੱਕ ਗਈ, ਪਿਆਲਿਆਂ 'ਚ ਚਾਹ ਰਹਿ ਗਈ। ਮਨਾਂ ਦੀ ਚਾਹ ਨਹੀਂ ਮੁੱਕਣੀ ਚਾਹੀਦੀ।